ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal Collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਹਾਂ, ਬਹੁਤ ਹੀ ਧਮਾਕੇਦਾਰ ਵੀਡੀਓ ਰਹੂਗੀ ਅੱਜ ਦੀ, ਕਿਉਂਕਿ ਪ੍ਰਿੰਟ ਸੂਟ ਆਏ ਨੇ। ਸੈਟਰਡੇ ਸਪੈਸ਼ਲ ਰਹਿੰਦੀ ਆ ਵੀਡੀਓ, ਪਰ ਸਾਰਾ ਨਿਊ ਸਟਾਕ ਆਇਆ। ਮੈਂ ਤੁਹਾਨੂੰ ਦਿਖਾ ਦਿੰਨੀ ਆ। ਆਹ ਦੇਖੋ, ਜਿੰਨਾ ਵੀ ਪਿਆ ਵਾ, ਦੋ ਲਾਈਨਾਂ ਨੇ ਪੂਰੀਆਂ, ਯਾਨੀ ਕਿ ਪੂਰੇ ਥਾਨਾਂ ਦੇ ਥਾਨ ਆਏ ਨੇ ਆਪਣੇ ਕੋਲੇ। ਤੇ ਸਾਰੇ ਇਹ ਜਿਹੜੇ ਆਏ ਨੇ, ਇਹ ਸਾਰੇ ਰਹਿਣਗੇ ਯਾਨੀ ਕਿ ਪ੍ਰਿੰਟ ਸੂਟ ਬਹੁਤ ਹੀ ਸੋਹਣੇ, ਇੰਨੇ ਸੋਹਣੇ ਡਿਜ਼ਾਈਨ ਆਏ ਨੇ। ਸੋ ਇਹਨਾਂ ਵਿੱਚੋਂ ਤੁਸੀਂ ਜਿਹੜਾ ਮਰਜ਼ੀ ਸੂਟ ਲੈ ਲਿਓ ਤੇ ਰੇਟ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਹੁਣ ਤੱਕ ਆਪਾਂ ਜਿੰਨਾ ਵੀ ਰੇਟ ਇਹ ਕੀਤਾ, ਵਿਦ ਕੋਰੀਅਰ ਛੇ ਸੌ ਰੁਪਏ ਦੇ ਨਾਲ ਆਪਾਂ ਸੇਲ ਕੀਤੇ ਸੀਗੇ। ਸੋ ਹੁਣ ਇਹ ਆਪਾਂ ਸਾਰੇ ਨਿਊ ਸਟਾਕ ਆ, ਪਿੱਛੋਂ ਹੀ ਲੈਸ ਦੇ ਵਿੱਚ ਆ, ਪੂਰੀ ਲੈਸ ਆ ਚੁੱਕੀ ਹੈ ਇਹਨਾਂ ਤੇ। ਸੋ ਜਿਹੜੀਆਂ ਭੈਣਾਂ ਵੇਟ ਕਰਦੀਆਂ ਸੀਗੀਆਂ ਕਿ ਲੈਸ ਆਊਗੀ ਅਸੀਂ ਉਦੋਂ ਲਵਾਂਗੇ, ਹਨਾ, ਜਾਂ ਹਮੇਸ਼ਾ ਹੀ ਹੁੰਦਾ ਕਿ ਜਾਂਦੇ ਜਾਂਦੇ ਮੌਸਮ ਦੇ ਨਾਲ ਰੇਟ ਘਟ ਜਾਂਦੇ ਨੇ ਤੇ ਫਿਰ ਭੈਣਾਂ ਇਹਨਾਂ ਦੇ ਪੂਰੇ ਬੈਨੀਫਿਟ ਲੈਂਦੀਆਂ ਨੇ। ਸੋ ਉਹ ਇਹ ਚੀਜ਼ਾਂ ਆ ਚੁੱਕੀਆਂ ਨੇ ਤੇ ਸਾਰੀਆਂ ਭੈਣਾਂ ਦੀ ਪਹਿਲੀ ਪਸੰਦ ਨੇ ਇਹ ਸੂਟ। ਪੰਜ ਸੌ ਦੇ ਵਿੱਚ ਇਹ ਸੂਟ ਹੁਣ ਤੁਹਾਨੂੰ ਮਿਲੂਗਾ। ਤੇ ਜਿਹੜੀਆਂ ਭੈਣਾਂ ਨੇ ਚਾਰ ਸੂਟ ਮੰਗਾਉਣਗੀਆਂ, ਜਿਹੜੀਆਂ ਵੀ ਭੈਣਾਂ ਚਾਰ ਸੂਟ ਕੋਈ ਵੀ ਪ੍ਰਿੰਟ ਮੰਗਾ ਸਕਦੇ ਹੋ, ਚਾਰ ਸੂਟਾਂ ਉੱਤੇ ਤੁਹਾਨੂੰ ਕੋਰੀਅਰ ਫੇਰ ਫ੍ਰੀ ਮਿਲੂਗਾ ਇਹਨਾਂ ਦੇ ਨਾਲ। ਸੋ ਚਾਰ ਸੂਟਾਂ ਦੇ ਤੁਹਾਨੂੰ ਕੋਈ ਕੋਰੀਅਰ ਦੇਣ ਦੀ ਲੋੜ ਨਹੀਂ, ਪਰ ਜੇ ਤੁਸੀਂ ਇੱਕ ਸੂਟ ਮੰਗਾਓਗੇ, ਦੋ ਮੰਗਾਓਗੇ, ਤਿੰਨ ਮੰਗਾਓਗੇ ਤਾਂ ਕੋਰੀਅਰ ਚਾਰਜਸ ਤੁਹਾਡੇ ਆਪਣੇ ਹੋਣਗੇ ਜੀ। ਸੋ ਇਹ ਅੱਜ ਦੀ ਡੀਲ ਆ ਬਹੁਤ ਹੀ ਸੋਹਣੀ, ਬਹੁਤ ਹੀ ਵਧੀਆ। ਪੰਜ ਸੌ ਦੇ ਵਿੱਚ ਸਾਰੇ ਬ੍ਰਾਂਡ ਦੇ ਪੂਰੇ ਵਧੀਆ ਟੌਪ ਦੇ ਬ੍ਰਾਂਡ B L M, A K Tex, Pintex, ਸਾਰੇ ਪ੍ਰਗਤੀ ਬ੍ਰਾਂਡ ਦੇ ਪੂਰੇ ਟੌਪ ਦੇ ਡਿਜ਼ਾਈਨ ਨੇ ਸਾਰੇ ਜਿੰਨੇ ਵੀ ਅੱਜ ਦੀ ਵੀਡੀਓ 'ਚ ਦਿਖਾਉਂਗੀ। ਇਸ ਲਈ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਬਹੁਤ ਭੈਣਾਂ ਇਹ ਮੈਸੇਜ ਕਰ ਰਹੀਆਂ ਸੀਗੀਆਂ ਕਿ ਪੇਮੈਂਟ ਕੈਸ਼ ਔਨ ਡਿਲੀਵਰੀ ਲੈ ਕੇ ਆਓ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ ਜੀ, ਇਦਾਂ ਦਾ ਕੋਈ ਉਹ ਨਹੀਂ ਹੈਗਾ। ਬਹੁਤ ਭੈਣਾਂ ਕਹਿੰਦੀਆਂ ਨੇ ਅਸੀਂ ਤੁਹਾਡੇ ਤੇ ਕਿਵੇਂ ਟਰਸਟ ਕਰੀਏ। ਟਰਸਟ ਤੋਂ ਬਿਨਾਂ ਤਾਂ ਕੰਮ ਵੀ ਨਹੀਂ ਹੁੰਦਾ। ਬਹੁਤ ਆਈਡੀਆਂ ਨੇ ਜਿਹੜੀਆਂ ਫੇਕ ਵੀ ਚੱਲ ਰਹੀਆਂ ਨੇ, ਉਹ ਵੀ ਅਸੀਂ ਤੁਹਾਡੇ ਰੀਜ਼ਨ ਨੂੰ, ਤੁਹਾਡੀ ਜਿਹੜੀ ਹੈ ਨਾ ਇਹ ਮਤਲਬ ਕਿ ਫਿਕਰ ਹੁੰਦੀ ਆ, ਇਹਨੂੰ ਅਸੀਂ ਸਮਝਦੇ ਹਾਂ, ਬਟ ਤੁਸੀਂ ਵੀ ਮੇਰੀ ਫਿਕਰ ਨੂੰ ਸਮਝੋ, ਕਿਉਂਕਿ ਮੈਂ ਇੱਕ ਪਿੰਡ ਤੋਂ ਕੰਮ ਕਰ ਰਹੀ ਹਾਂ, ਘਰ ਤੋਂ ਹੀ। ਇਹ ਮੇਰੀ ਜਿੰਨੀ ਵੀ ਬੁਟੀਕ ਦਾ ਸਾਰਾ ਕੰਮ ਆ, ਮੇਰਾ ਘਰ ਤੋਂ ਹੀ ਆ। ਸੋ ਇੱਥੇ ਕੈਸ਼ ਔਨ ਡਿਲੀਵਰੀ ਲਈ ਪ੍ਰਾਈਵੇਟ ਕੋਰੀਅਰਾਂ ਨਾਲ ਡੀਲ ਕਰਨਾ ਪੈਂਦਾ ਤੇ ਉਹ ਪਿੰਡ ਤੋਂ ਕੋਰੀਅਰ ਆ ਕੇ ਚੱਕਦੇ ਨਹੀਂ ਹੈਗੇ। ਬਾਕੀ ਫਿਰ ਕੋਈ ਵੀ ਕੋਰੀਅਰ ਹਨਾ ਵੀ ਮਿਸਪਲੇਸ ਹੋ ਜਾਵੇ, ਉਹਦੀ ਕੋਈ ਵੀ ਮਤਲਬ ਕਿ ਹੈ ਹੀ ਨਹੀਂਗੀ ਵੀ ਕਿਸੇ ਬਸ ਹਾਂਜੀ ਪਤਾ ਕਰਦੇ ਆ, ਆਉਂਦਾ ਜਾਂਦਾ। ਸਾਡੇ ਨਾਲ ਜਦੋਂ ਮੈਂ ਸਟਾਰਟ ਕੀਤਾ ਕੰਮ ਤਾਂ ਮੇਰੇ ਨਾਲ ਇਹ ਚੀਜ਼ ਹੋ ਚੁੱਕੀ ਆ। ਸੋ ਤਾਂ ਕਰਕੇ ਆ ਕਿ ਆਪਾਂ ਪੋਸਟ ਆਫਿਸ ਰਾਹੀਂ ਹੀ ਕੋਰੀਅਰ ਕਰਦੇ ਆ ਤੇ ਤੁਹਾਡੇ ਹੀ ਪਿੰਡ ਦਾ, ਤੁਹਾਡੀ ਏਰੀਆ ਦਾ ਪੋਸਟ ਆਫਿਸ ਤੁਹਾਨੂੰ ਕੋਰੀਅਰ ਘਰ ਤੱਕ ਦੇਣ ਆਉਂਦਾ। ਸੋ ਪੇਮੈਂਟ ਫਿਰ ਪਹਿਲਾਂ ਹੀ ਪਵਾਉਣੀ ਪੈਂਦੀ ਆ, ਇਹ ਸਾਡੀ ਮਜਬੂਰੀ ਆ। ਸੋ ਤਾਂ ਕਰਕੇ ਕੋਸ਼ਿਸ਼ ਕਰਿਆ ਕਰੋ ਭੈਣ ਬਣ ਕੇ ਹਨਾ, ਮਜਬੂਰੀ ਨੂੰ ਸਮਝਿਆ ਕਰੋ। ਨਹੀਂ ਸਾਡਾ ਕਿਹੜਾ ਜੀ ਨਹੀਂ ਕਰਦਾ ਕਿ ਤੁਹਾਡੇ ਨਾਲ ਡੀਲ ਕਰੀਏ, ਤੇ ਜੇ ਸਾਡੇ ਕੋਲ ਕੈਸ਼ ਔਨ ਡਿਲੀਵਰੀ ਅਵੇਲੇਬਲ ਹੋ ਸਕੇ ਤਾਂ ਮੈਂ ਜ਼ਰੂਰ ਲੈ ਕੇ ਆਵਾਂ। ਤੇ ਬਾਕੀ ਟਰਾਈ ਵੀ ਕਰ ਰਹੇ ਆ, ਜੇ ਕੋਈ ਵਧੀਆ ਆਪਾਂ ਨੂੰ ਮਿਲਦੇ ਆ ਤਾਂ ਆਪਾਂ ਜ਼ਰੂਰ ਲੈ ਕੇ ਆਵਾਂਗੇ। ਤੇ ਚਲੋ ਜੀ ਦਿਖਾਉਣੀ ਆ, ਜ਼ਿਆਦਾ ਗੱਲਾਂ ਨਹੀਂ ਕਰਦੀ ਕਿਉਂਕਿ ਵੀਡੀਓ ਵੀ ਕਾਫੀ ਲੰਬੀ ਹੋ ਜਾਣੀ ਆ, ਪ੍ਰਿੰਟ ਬਹੁਤ ਜ਼ਿਆਦਾ ਆਏ ਨੇ, ਸਾਰੇ ਸ਼ੋਅ ਕਰੂੰਗੀ। ਸੋ ਫਟਾਫਟ ਆਪਣੇ ਸਕਰੀਨਸ਼ਾਟ ਲੈ ਲਿਓ। ਪ੍ਰਾਈਸ ਰਹੂਗਾ ਸਿਰਫ ਪੰਜ ਸੌ ਰੁਪਏ। ਪੰਜ ਸੌ ਦੇ ਵਿੱਚ ਇਹ ਵਾਲਾ ਸੂਟ ਵਿਦ ਕੋਰੀਅਰ ਦੇ ਨਾਲ ਤੁਹਾਨੂੰ ਮਿਲੂਗਾ ਜੀ। ਚਾਰ ਸੂਟਾਂ ਉੱਤੇ ਕੋਰੀਅਰ ਫ੍ਰੀ ਰਹੂਗਾ। ਅੱਜ ਦੀ ਵੀਡੀਓ ਦਾ ਪਹਿਲਾ ਹੀ ਡਿਜ਼ਾਈਨ, ਬ੍ਰਾਂਡਿੰਗ ਪੂਰੀ, ਸਾਰੀ ਟੈਗਿੰਗ ਘੱਟ ਪੂਰੀ ਆ, ਥਾਨਾਂ ਦੇ ਥਾਨ ਨੇ ਆਪਣੇ ਕੋਲ। ਸੋ ਮੇਰੀ ਕੋਸ਼ਿਸ਼ ਇਹੀ ਰਹੂਗੀ ਕੋਈ ਵੀ ਭੈਣ ਰਹਿ ਨਾ ਜਾਵੇ ਹਨਾ। ਸੋ ਕਲਰ ਇੰਨੇ ਸੋਹਣੇ ਆਏ ਆ, ਪ੍ਰਿੰਟਿੰਗਾਂ ਇੰਨੀਆਂ ਸੋਹਣੀਆਂ ਆਈਆਂ ਨੇ, ਜਿਹੜਾ ਮਰਜ਼ੀ ਕਲਰ ਲੈ ਲਿਓ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਿਓ। ਮਸਟਰਡ ਕਲਰ ਦੇ ਉੱਪਰ ਆ, ਪੰਜ ਸੌ ਪ੍ਰਾਈਸ ਆ, ਸਿਰਫ ਪੰਜ ਸੌ ਰੁਪਿਆ ਸੂਟ ਦਾ ਪ੍ਰਾਈਸ ਆ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਹੀ ਪਿਆਰਾ, ਫੁੱਲ ਫਲਾਵਰਾਂ ਤੋਂ ਹਟ ਕੇ ਪੱਤੇ ਪੱਤੇ ਦਾ ਪ੍ਰਿੰਟ ਬਣਿਆ ਹੋਇਆ ਤੇ ਬਹੁਤ ਟੌਪ ਦਾ ਡਿਜ਼ਾਈਨ ਆ। ਇਹਦੇ ਵਿੱਚ ਤੁਹਾਨੂੰ ਪੰਜ ਕਲਰ ਮਿਲਣਗੇ, ਪੰਜੇ ਦੇ ਪੰਜੇ ਕਲਰ ਬਹੁਤ ਸੋਹਣੇ, ਬਹੁਤ ਪਿਆਰੇ। ਆ ਲਓ, ਪਹਿਲਾਂ ਆਪਾਂ ਖੋਲਿਆ ਵਾ ਮਸਟਰਡ ਸ਼ੇਡ। ਮਸਟਰਡ ਸ਼ੇਡ ਵੀ ਪੂਰਾ ਵਧੀਆ, ਪੂਰੀ ਕੱਟ ਮਿਲੂਗੀ, ਪੰਜ ਮੀਟਰ ਦੀ ਕੱਟ ਮਿਲੂਗੀ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ। ਜਾਣੀ ਕਿ ਇੱਕ ਤਾਂ ਲੋ ਨਹੀਂ ਆਉਂਦੇ, ਬੁਰ ਨਹੀਂ ਆਉਂਦੇ, ਜਿਵੇਂ ਮਰਜ਼ੀ ਕੱਪੜੇ ਨੂੰ ਹੰਢਾ ਲਿਓ, ਕੁੱਟ ਲਿਓ, ਜੋ ਮਰਜ਼ੀ ਕਰ ਲਿਓ, ਮਸ਼ੀਨ ਵਾਸ਼ ਕਰ ਲਓ, ਬੁਰਸ਼ ਤੱਕ ਮਾਰ ਲਓ, ਤਾਂ ਵੀ ਇਹਨਾਂ ਤੇ ਬੁਰ ਨਹੀਂ ਆਉਣਗੇ। ਸੋ ਆ ਹੈਗਾ ਸੈਕਿੰਡ, ਇਹਦੇ ਵਿੱਚ ਸੈਕਿੰਡ ਕਲਰ। ਕਲਰ ਸਾਰੇ ਇਹਦੇ ਬਹੁਤ ਪਿਆਰੇ, ਬਹੁਤ ਹੀ ਸੋਹਣੇ ਆਏ ਹੋਏ ਨੇ। ਆ ਲਓ ਜੀ ਥਰਡ ਕਲਰ। ਵੀਡੀਓ ਨੂੰ ਇੰਨਾ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਭੈਣਾਂ ਤੱਕ ਇਹ ਸਾਰਾ ਧਮਾਕਾ ਜੋ ਵੀ ਅੱਜ ਦੀ ਵੀਡੀਓ ਦਾ ਹੈਗਾ ਪ੍ਰਿੰਟ ਸੂਟਾਂ ਦਾ, ਹੋਰ ਭੈਣਾਂ ਤੱਕ ਵੀ ਪਹੁੰਚ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਪਲੀਜ਼, ਇੰਨੀ ਕੁ ਰਿਕੁਐਸਟ ਜ਼ਰੂਰ ਮੰਨ ਲਿਆ ਕਰੋ। ਆ ਲਓ ਜੀ ਲਵੈਂਡਰ ਸ਼ੇਡ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਪ੍ਰਿੰਟ, ਇਹਦੇ ਕਲਰ ਤੇ ਇਹਦੀ ਪ੍ਰਿੰਟਿੰਗ ਟੌਪ ਦੀ ਆ। ਟੌਪ ਦਾ ਹੀ ਡਿਜ਼ਾਈਨ ਸਭ ਤੋਂ ਪਹਿਲਾਂ ਮੈਂ ਖੋਲਿਆ, ਡਿਜ਼ਾਈਨ ਸਾਰੇ ਬਹੁਤ ਸੋਹਣੇ ਆ ਜਿੰਨੇ ਵੀ ਅੱਜ ਦੇ ਖੁੱਲਣਗੇ। ਇਹ ਸਮਝ ਲਓ ਵੀ ਜਦੋਂ ਕੋਈ ਮੌਸਮ ਜਾਂਦਾ ਨਾ ਤਾਂ ਕੰਪਨੀਆਂ ਪ੍ਰਿੰਟ ਰੇਟ ਤਾਂ ਘਟਾਉਂਦੀਆਂ ਘਟਾਉਂਦੀਆਂ ਨੇ, ਪ੍ਰਿੰਟ ਵੀ ਇੰਨੇ ਸੋਹਣੇ ਸੋਹਣੇ ਲੈ ਕੇ ਆਉਂਦੀਆਂ ਨੇ ਕਿ ਜੀ ਕਰਦਾ ਹੁੰਦਾ ਕਿ ਆ ਵੀ ਲੈ ਲਈਏ, ਉਹ ਵੀ ਨਾ, ਸਭ ਕੁਝ ਯਾਨੀ ਕਿ ਹੁੰਦਾ ਸਾਨੂੰ ਖੁਦ ਨੂੰ ਹੁੰਦਾ ਕਿ ਹੁਣ ਆ ਛੱਡੀਏ ਨਾ, ਲੈ ਲਈਏ, ਕੋਈ ਗੱਲ ਨਹੀਂ, ਦੇਖੀ ਜਾਊਗਾ। ਆ ਲਓ, ਅਗਲਾ ਹੈਗਾ ਗ੍ਰੇ ਕਲਰ, ਬਲੂ ਗ੍ਰੇ ਜਿਹਾ ਕਲਰ ਆ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਆ। ਐਂਡ ਅਗਲਾ ਹੈਗਾ ਇਹਦੇ ਵਿੱਚ ਗ੍ਰੀਨ ਕਲਰ।
ਆ ਲਓ ਜੀ, ਨੈਕਸਟ ਹੈਗਾ ਇਹਦੇ ਵਿੱਚ ਗ੍ਰੀਨ ਕਲਰ। ਦੇਖੋ, ਇਹ ਵੀ ਬਹੁਤ ਸੋਹਣਾ। ਪੰਜ ਕਲਰਾਂ ਉੱਤੇ ਇਹ ਡਿਜ਼ਾਈਨ ਆਇਆ, ਪੰਜੇ ਹੀ ਕਲਰ ਬਹੁਤ ਸੋਹਣੇ ਆਇਆ। ਗ੍ਰੀਨ ਕਲਰ ਵੀ ਬਹੁਤ ਸੋਹਣਾ, ਗ੍ਰੇ ਕਲਰ ਵੀ ਬਹੁਤ ਸੋਹਣਾ, ਪਰਪਲ ਕਲਰ ਵੀ ਬਹੁਤ ਸੋਹਣਾ ਹਨਾ, ਲਵੈਂਡਰ ਪਰਪਲ ਆ ਇਹ, ਪਰਪਲ ਜੀ ਟੋਨ ਤੇ ਗਾਜਰੀ ਜੀ ਟੋਨ ਦੇ ਉੱਪਰ ਆਉਂਦਾ ਆਹ ਵਾਲਾ ਕਲਰ ਜਿਹੜਾ ਆ ਰਿਹਾ। ਨੈਕਸਟ ਹੈਗਾ ਇਹਦੇ ਵਿੱਚ ਮਸਟਰਡ ਸ਼ੇਡ। ਪੰਜ ਕਲਰਾਂ ਦਾ ਇਹ ਚਾਰਟ ਆ, ਪੰਜੇ ਦੇ ਪੰਜੇ ਕਲਰ ਬਹੁਤ ਸੋਹਣੇ ਆ। ਸੋ ਜਿਹੜਾ ਕਲਰ ਤੁਹਾਨੂੰ ਪਸੰਦ ਆਊਗਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਡਿਜ਼ਾਈਨ ਬਹੁਤ ਸੋਹਣਾ ਪਰ। ਆ ਲਓ ਜੀ, ਇਹ ਹੈਗਾ ਪਿੰਟੈਕਸ ਦਾ। ਇਹ ਵੀ ਬਹੁਤ ਵਧੀਆ, ਬਹੁਤ ਸੁਪੀਰੀਅਰ ਕੱਪੜਾ ਲਾਉਂਦੇ ਨੇ ਪੂਰੇ ਵਧੀਆ ਸਾਰੇ ਪੂਰੇ। ਤੁਹਾਨੂੰ ਕਿਹਾ ਵੀ ਸਾਰੇ ਬ੍ਰਾਂਡ ਦੇ ਮਿਲਣਗੇ, ਕੋਈ ਵੀ ਲੋਕਲ ਨਹੀਂ ਮਿਲੂਗਾ। ਇਹ ਨਹੀਂ ਵੀ ਤੁਸੀਂ ਦੋ ਵਾਰ ਪਾ ਲਿਆ, ਤਿੰਨ ਵਾਰ ਪੈ ਪਾ ਕੇ ਪੈ ਵੀ ਜਾਇਓ ਸੂਟਾਂ ਨੂੰ। ਕਹਿ ਦਿੰਦੇ ਆ ਨਾ, ਮੋਟੇ ਸੂਟ ਨੂੰ ਪਾ ਕੇ ਬਹੁਤਾ ਬੋਰ ਉੱਠ ਖੜਦੇ ਨੇ। ਇਹ ਕੱਪੜਾ ਇੰਨਾ ਵਧੀਆ ਹੁੰਦਾ, ਇਹਨੂੰ ਕੁਝ ਨਹੀਂ ਹੁੰਦਾ, ਜੋ ਮਰਜ਼ੀ ਕਰ ਲਓ। ਸਭ ਤੋਂ ਜਾਣੀ ਕਿ ਵਧੀਆ ਕੱਪੜਾ ਇਹ ਹੁੰਦਾ ਤੇ ਸਭ ਤੋਂ ਜ਼ਿਆਦਾ ਸੇਲ ਵੀ ਇਹ ਪ੍ਰਿੰਟ ਸੂਟਾਂ ਦੀ ਹੁੰਦੀ ਆ, ਕਿਉਂਕਿ ਹਰ ਭੈਣ ਰੈਗੂਲਰ ਵੀਅਰ ਲਈ ਇਹਨਾਂ ਨੂੰ ਲੈਂਦੀ ਹੀ ਲੈਂਦੀ ਆ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਆਰਡਰ ਕਰੀ ਚੱਲੋ। ਦੇਖੋ, ਸਾਰਾ ਮਿਕਸ ਮੈਚ ਜਿਹਾ ਪ੍ਰਿੰਟ ਆ, ਨਾ ਇਹਦੇ ਵਿੱਚ ਕੋਈ ਫੁੱਲ ਆ, ਨਾ ਕੋਈ ਫਲਾਵਰ ਆ, ਨਾ ਕੋਈ ਬੂਟੀ ਆ, ਨਾ ਕੋਈ ਜਮੈਟੀਕਲ ਜਿਹਾ ਪ੍ਰਿੰਟ ਆ। ਮਿਕਸ ਮੈਚਿੰਗ ਜੀ ਪ੍ਰਿੰਟਿੰਗ ਆ, ਕਾਫੀ ਕਲਰ ਦੇ ਉੱਪਰ ਆ, ਕਾਫੀ ਵਾਈਨ ਜਿਹਾ, ਬਹੁਤ ਸੋਹਣਾ ਪ੍ਰਿੰਟ ਆ। ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲਣਗੇ, ਚਾਰ ਹੀ ਕਲਰ ਬਹੁਤ ਸੋਹਣੇ ਰਹਿਣਗੇ। ਅਗਲਾ ਕਲਰ ਇਹਦੇ ਵਿੱਚ ਹੈਗਾ ਗ੍ਰੀਨ ਸ਼ੇਡ। ਦੇਖੋ, ਗ੍ਰੀਨ ਸ਼ੇਡ ਮਿਲੂਗਾ, ਬਲੂ ਸ਼ੇਡ ਮਿਲੂਗਾ ਜੀ ਇਹਦੇ ਵਿੱਚ। ਬਲੂ ਸ਼ੇਡ ਵੀ ਇਹਦਾ ਬਹੁਤ ਸੋਹਣਾ, ਬਹੁਤ ਪਿਆਰਾ। ਆ ਲਓ, ਸ਼ੇਡ ਜਿਹੜਾ ਮਰਜ਼ੀ ਦੇਖ ਲਓ, ਉਹੀ ਬਹੁਤ ਸੋਹਣਾ, ਸਾਰੇ ਖਿਲ ਕੇ ਆਉਣਗੇ ਸ਼ੇਡ ਪੂਰੇ ਵਧੀਆ। ਐਂਡ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਕਾਫੀ ਸ਼ੇਡ। ਨੀਚੇ ਵਾਲਾ ਫਰਸਟ ਖੋਲਿਆ, ਵਾਈਨ ਕਲਰ ਖੋਲਿਆ ਸੀ, ਗ੍ਰੀਨ ਸ਼ੇਡ ਖੋਲਿਆ ਵਾ, ਬਲੂ ਖੋਲਿਆ ਇਹਦੇ ਵਿੱਚ ਤੇ ਵਾਈਨ, ਆਹ ਹੈਗਾ ਕਾਫੀ। ਸਾਰੇ ਕਲਰ ਇਹਦੇ ਪੂਰੇ ਟੌਪ ਦੇ ਨੇ, ਸੋ ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਕਲਰ ਨੂੰ ਨਾਲ ਜ਼ਰੂਰ ਮੈਂਸ਼ਨ ਕਰ ਦਿਆ ਕਰੋ, ਕਈ ਵਾਰੀ ਸਕਰੀਨਸ਼ਾਟ ਜਿਹੜੇ ਆਉਂਦੇ ਆ ਨਾ, ਉਹ ਕਲੀਅਰ ਨਹੀਂ ਆਉਂਦੇ, ਸੋ ਤਾਂ ਕਰਕੇ ਕਲਰ ਨੂੰ ਨਾਲ ਜ਼ਰੂਰ ਮੈਂਸ਼ਨ ਕਰ ਦਿਆ ਕਰੋ। ਚਾਰ ਹੀ ਕਲਰ ਨੇ, ਬਹੁਤ ਸੋਹਣੇ ਨੇ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ। ਤੇ ਇਹ ਵੀਡੀਓ ਦੇ ਵਿੱਚ ਮੇਨ ਇਹ ਚੀਜ਼ ਆ ਕਿ ਹਰ ਏਜ ਲਈ ਤੁਹਾਨੂੰ ਸੂਟ ਮਿਲਣਗੇ, ਚਾਹੇ ਤੁਸੀਂ ਓਲਡ ਏਜ ਚੋਂ, ਚਾਹੇ ਤੁਸੀਂ ਯੰਗ ਹੋ, ਚਾਹੇ ਤੁਸੀਂ ਮੀਡੀਅਮ ਏਜ ਚੋਂ, ਹਰ ਭੈਣ ਲਈ ਸੂਟ ਲੈ ਕੇ ਆਈ ਹਾਂ ਅੱਜ ਦੀ ਵੀਡੀਓ ਦੇ। ਸੋ ਆਪਣੇ ਪ੍ਰਿੰਟ ਬਸ ਤੁਸੀਂ ਸਿਲੈਕਟ ਕਰਨੇ ਆ ਤੇ ਫਟਾਫਟ ਕਰਨੇ ਆ ਆਰਡਰ। ਪੰਜ ਸੌ ਦੇ ਵਿੱਚ ਸੂਟ ਆ ਜੀ, ਚਾਰ ਸੂਟਾਂ ਉੱਤੇ ਕੋਰੀਅਰ ਵੀ ਫ੍ਰੀ ਕਰ ਰਹੇ ਆ ਜੀ। ਹੋਰ ਦੱਸੋ ਕੀ ਚਾਹੀਦਾ? ਸੋ ਫਟਾਫਟ ਚਾਰ ਤੋਂ ਪਲੱਸ ਜਿੰਨੇ ਮਰਜ਼ੀ ਮੰਗਾ ਲਓ, ਕੋਈ ਕੋਰੀਅਰ ਚਾਰजेस ਨਹੀਂ ਲੱਗਣਾ। ਪਰ ਜੇ ਇੱਕ, ਦੋ ਜਾਂ ਤਿੰਨ ਸੂਟ ਮੰਗਾਉਂਦੇ ਹੋ ਤਾਂ ਕੋਰੀਅਰ ਤੁਹਾਡੇ ਕੰਨੀਓਂ ਹੋਊਗਾ। ਆ ਲਓ ਜੀ, ਇਹ ਆ ਗਿਆ ਓਲਡ ਏਜ ਵਾਸਤੇ, ਜਿਨ੍ਹਾਂ ਨੇ ਆਪਣੀ ਮੰਮੀ ਲਈ, ਦਾਦੀ ਲਈ, ਨਾਨੀ ਲਈ, ਕਿਸੇ ਲਈ ਵੀ ਲੈਣਾ ਤਾਂ ਤੁਸੀਂ ਆਹ ਵਾਲਾ ਪ੍ਰਿੰਟ ਲੈ ਸਕਦੇ ਹੋ। ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ, ਕਲਰ ਵੀ ਇੰਨੇ ਸੋਹਣੇ, ਇੰਨੇ ਪਿਆਰੇ ਨੇ। ਬਸ ਫਟਾਫਟ ਕਰ ਲਓ ਆਪਣੇ ਆਰਡਰ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ।
ਆ ਲਓ, ਨੈਕਸਟ ਹੈਗਾ ਜੀ, ਸਾਰੀ ਵਿੰਟਰ ਦੀ ਕਲੈਕਸ਼ਨ ਆ, ਬਹੁਤ ਹੀ ਸੋਹਣੀ, ਬਹੁਤ ਹੀ ਪਿਆਰੀ। ਇਹਦੇ ਵਿੱਚ ਨੈਕਸਟ ਕਲਰ ਤੁਹਾਨੂੰ ਮਿਲੂਗਾ ਗ੍ਰੀਨ ਸ਼ੇਡ। ਨੈਕਸਟ ਕਲਰ ਇਹਦੇ ਵਿੱਚ ਮਿਲੂਗਾ ਜੀ ਗ੍ਰੀਨ ਸ਼ੇਡ, ਇਹ ਵੀ ਬਹੁਤ ਸੋਹਣਾ ਕਲਰ ਆ। ਐਂਡ ਉਸ ਤੋਂ ਬਾਅਦ ਅਗਲਾ ਕਲਰ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਲਾਈਟ ਜਿਹਾ, ਬਿਲਕੁਲ ਹੀ ਲਾਈਟ ਜਿਹਾ। ਆ ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਜਿਹਾ ਕਲਰ ਆ। ਸਕਿਨ ਸਕਿਨ ਵੀ ਨਹੀਂ ਹੈਗਾ, ਥੋੜੀ ਜੀ ਬਿਲਕੁਲ ਹੀ ਪਰਪਲ ਜੀ ਟੋਨ ਜੀ ਕਹਿ ਸਕਦੇ ਆ ਹਨਾ। ਬਹੁਤ ਸੋਹਣਾ ਕਲਰ ਆ, ਬਿਲਕੁਲ ਹੀ ਮਿੱਠਾ ਪਿਆਰਾ ਜਿਹਾ ਕਲਰ ਆ। ਤੇ ਕਲਰ ਇਹਦੇ ਸਾਰੇ ਸੋਹਣੇ, ਨਿੱਕੀ ਨਿੱਕੀ ਬੂਟੀ ਆ, ਬਹੁਤ ਹੀ ਸੋਹਣਾ ਲੱਗੂਗਾ ਸੂਟ ਪਾਇਆ, ਜਾਣੀ ਕਿ ਬਿਲਕੁਲ ਇੰਗਲਿਸ਼ ਜਿਹੇ ਕਲਰ ਨੇ। ਇੱਕ ਇਹਦੇ ਵਿੱਚ ਲਾਈਟ ਲੈਮਨ ਸ਼ੇਡ ਮਿਲੂਗਾ। ਆ ਲਓ, ਇੱਕ ਮਿਲੂਗਾ ਲਾਈਟ ਲੈਮਨ ਸ਼ੇਡ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਸੂਟ ਚਾਹੀਦਾ, ਫਟਾਫਟ ਲੈ ਕੇ ਸਕਰੀਨਸ਼ਾਟ ਕਰੀ ਚਲੋ ਆਰਡਰ। ਚਾਰ ਕਲਰ ਨੇ, ਚਾਰੇ ਦੀ ਚਾਰੇ ਕਲਰ ਪੂਰੇ ਟੌਪ ਦੇ ਨੇ। ਆ ਪੀਚ ਜਿਹਾ ਵਾ, ਇਹ ਲਾਈਟ ਜਿਹਾ ਲਵੈਂਡਰ ਸ਼ੇਡ ਨਹੀਂ ਹੁੰਦਾ, ਬਿਲਕੁਲ ਹੀ ਮਿੱਠਾ ਜਿਹਾ ਲਵੈਂਡਰ ਉਦਾਂ ਦਾ ਕਲਰ ਆ, ਬਹੁਤ ਸੋਹਣਾ। ਪਿਸਤਾ ਗ੍ਰੀਨ ਕਲਰ ਮਿਲੂਗਾ ਐਂਡ ਲੈਮਨ ਸ਼ੇਡ ਮਿਲੂਗਾ। ਸਾਰੇ ਕਲਰ ਬਹੁਤ ਸੋਹਣੇ ਨੇ। ਲਓ ਜੀ, ਪ੍ਰਗਤੀ ਬ੍ਰਾਂਡ ਦਾ, ਪ੍ਰਗਤੀ ਬ੍ਰਾਂਡ ਦੇ ਨੇ, ਬਹੁਤ ਹੀ ਸੋਹਣੇ ਆਰਟੀਕਲ ਨੇ। ਇਹ ਵੀ ਬਹੁਤ ਹੀ ਵਧੀਆ। ਇਹ ਪਹਿਲਾਂ ਵੀ ਪ੍ਰਿੰਟ ਆਪਾਂ ਛੇ ਸੌ ਦੇ ਵਿੱਚ ਵੇਚ ਚੁੱਕੇ ਆ। ਆਹ ਵਾਲਾ ਪ੍ਰਿੰਟ ਸੇਮ ਆਇਆ ਸੀ ਉਦੋਂ ਵੀ ਆਪਣੇ ਕੋਲ, ਉਦੋਂ ਰੇਟ ਇਹਨਾਂ ਦੇ ਪਲੱਸ ਸੀਗੇ, ਹੁਣ ਇਹ ਆਪਣੇ ਕੋਲ ਆ ਗਿਆ ਛੇ ਸੌ ਦੇ ਵਿੱਚ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ, ਪ੍ਰਿੰਟਿੰਗ ਆ, ਬਹੁਤ ਹੀ ਵਧੀਆ ਤੇ ਲਾਈਟ ਜਿਹਾ ਮਹਿੰਦੀਆ ਸ਼ੇਡ ਆ। ਤੇ ਇਹ ਨੈਕਸਟ ਵਾਲਾ ਹੈਗਾ ਜੀ ਮਸਟਰਡ ਸ਼ੇਡ। ਆ ਲਓ, ਨੈਕਸਟ ਵਾਲਾ ਹੈਗਾ ਮਸਟਰਡ ਸ਼ੇਡ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਸ਼ੇਡ ਆ। ਆ ਲਓ ਜੀ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲੋ, ਤਾਂ ਕਿ ਤੁਹਾਡੀ ਪਸੰਦ ਦਾ ਸੂਟ ਤੁਹਾਨੂੰ ਮਿਲ ਸਕੇ। ਬਾਰ-ਬਾਰ ਇਹ ਵਾਲੀਆਂ ਡੀਲਸ ਨਹੀਂ ਆਉਂਦੀਆਂ। ਅੱਜ ਦੀ ਜਿੰਨੀ ਵੀ ਪ੍ਰਿੰਟਿੰਗ ਤੁਹਾਡੇ ਸਾਹਮਣੇ ਸਾਰੀ ਨਿਊ ਖੁੱਲ ਰਹੀ ਆ, ਬਾਕੀ ਸਾਰੇ ਬ੍ਰਾਂਡ ਦੇ ਆਰਟੀਕਲ ਮਿਲ ਰਹੇ ਨੇ। ਸਿਰਫ ਪੰਜ ਸੌ ਦੇ ਵਿੱਚ ਰੇਟ ਆ। ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਆ ਲਓ ਜੀ, ਨੈਕਸਟ ਵਾਲਾ ਹੈਗਾ ਜੀ, ਦੇਖੋ ਕਿੰਨਾ ਸੋਹਣਾ ਪ੍ਰਿੰਟ ਆ, ਬਹੁਤ ਹੀ ਵਧੀਆ ਹਨਾ। ਇਹ ਵੀ ਪ੍ਰਗਤੀ ਬ੍ਰਾਂਡ ਦਾ, ਪ੍ਰਗਤੀ ਬ੍ਰਾਂਡ ਦੀ ਪੂਰੀ ਤੁਹਾਨੂੰ ਸਟੈਂਪਿੰਗ ਮਿਲੂਗੀ। ਇਹ ਸੱਤ ਅੱਠ ਸੌ ਤੋਂ ਘੱਟ ਪ੍ਰਗਤੀ ਬ੍ਰਾਂਡ ਦੇ ਬੁਟੀਕਸ ਦੇ ਉੱਪਰ ਸੂਟ ਸੱਤ ਅੱਠ ਸੌ ਤੋਂ ਸਟਾਰਟਿੰਗ ਹੁੰਦੀ ਹੈ ਇਹਨਾਂ ਦੀ ਪ੍ਰਿੰਟ ਸੂਟਾਂ ਦੀ, ਪਰ ਆਪਾਂ ਜਸਟ ਤੁਹਾਨੂੰ ਪੰਜ ਸੌ ਦੇ ਵਿੱਚ ਹੀ ਦਵਾਂਗੇ ਤੇ ਸਾਰੇ ਟੈਗਿੰਗ ਮਿਲੂਗੀ, ਪੂਰਾ ਵਧੀਆ ਸੁਪੀਰੀਅਰ ਕੱਪੜਾ ਮਿਲੂਗਾ। ਪ੍ਰਿੰਟਿੰਗਾਂ ਚੈੱਕ ਕਰ ਲਓ, ਪੂਰੀਆਂ ਲਾਜਵਾਬ ਪ੍ਰਿੰਟਿੰਗਾਂ ਨੇ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੀਆਂ ਨੇ, ਫਟਾਫਟ ਸਕਰੀਨਸ਼ਾਟ ਲਈ ਚੱਲੋ ਤੇ ਆਰਡਰ ਕਰੀ ਚੱਲੋ। ਨੈਕਸਟ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਮਹਿਰੂਨ ਸ਼ੇਡ।
ਵਾਈਨ ਮਹਿਰੂਨ ਜਾਂ ਨਹੀਂ, ਵਾਈਨ ਜੇ ਵਾਂਗੂ ਕਲਰ ਹੁੰਦਾ, ਉਹ ਵਾਲਾ ਕਲਰ ਆ। ਇਹ ਵੀ ਕਲਰ ਬਹੁਤ ਪਿਆਰਾ। ਜਿਹੜਾ ਆਹ ਵਾਲਾ ਕਲਰ ਖੁੱਲਿਆ, ਇਹ ਗ੍ਰੀਨ ਖੁੱਲਿਆ ਸੀ। ਜਿਹੜਾ ਆਪਾਂ ਫਰਸਟ ਖੋਲਿਆ ਨਾ, ਇਹ ਬੋਟਲ ਗ੍ਰੀਨ, ਬਿਲਕੁਲ ਜਿਹੜਾ ਡਾਰਕ ਗ੍ਰੀਨ ਹੁੰਦਾ ਉਹ ਵਾਲਾ ਕਲਰ ਆ, ਪਰ ਇਹ ਡਾਰਕ ਕਲਰਾਂ ਉੱਤੇ ਹੀ ਪ੍ਰਿੰਟਿੰਗ ਉੱਠ ਕੇ ਆ ਰਹੀ ਆ, ਬਹੁਤ ਸੋਹਣੀ। ਆ ਲਓ, ਇਹ ਹੈਗਾ ਵਾਈਨ ਸ਼ੇਡ, ਇਹ ਵੀ ਬਹੁਤ ਸੋਹਣਾ ਵਾ ਕਲਰ। ਸਾਰੀ ਅੱਜ ਦੀ ਪ੍ਰਿੰਟਿੰਗ ਦੇ ਸਾਰੇ ਕਲਰ ਟੌਪ ਦੇ ਆ, ਤਾਂ ਕਹਿੰਨੀ ਆ ਚਾਹੇ ਚਾਰ ਸੂਟ ਮੰਗਾਉਂਗੇ, ਪੰਜ ਤੁਹਾਡੇ ਹੀ ਫਾਇਦੇ ਹੋਣੇ ਆ। ਜੇ ਚਾਰ ਤੋਂ ਪਲੱਸ ਮੰਗਾਉਂਗੇ, ਕੋਈ ਕੋਰੀਅਰ ਨਹੀਂ ਪੈਣਾ। ਪੰਜ ਪੰਜ ਸੌ ਦੇ ਸੂਟ ਤੁਹਾਡੇ ਘਰਾਂ ਤੱਕ ਆਰਾਮ ਦੇ ਨਾਲ ਪਹੁੰਚ ਜਾਣੇ ਆ ਜੀ। ਆ ਲਓ, ਨੈਕਸਟ ਹੈਗਾ ਜੀ ਬਲੈਕ ਕਲਰ। ਦੇਖੋ, ਬਲੈਕ ਦੇ ਉੱਪਰ ਪ੍ਰਿੰਟਿੰਗ ਉੱਠਦੀ, ਦੇਖੋ ਬਹੁਤ ਹੀ ਸੋਹਣੀ। ਤਿੰਨ ਕਲਰ ਨੇ ਇਹਦੇ ਵਿੱਚ, ਵਾਈਨ ਸ਼ੇਡ ਆ, ਗ੍ਰੀਨ ਆ ਐਂਡ ਬਲੈਕ ਆ। ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਹੀ ਪਿਆਰਾ। ਆ ਲਓ ਜੀ, ਇਹ ਵੀ ਪ੍ਰਾਪਤੀ ਬ੍ਰਾਂਡ ਦਾ ਹੀ ਆ, ਬਹੁਤ ਹੀ ਸੋਹਣਾ ਪ੍ਰਿੰਟ ਆ। ਇਸ ਤਰ੍ਹਾਂ ਮਿਲੂਗਾ ਇਹ ਬਲੂ ਕਲਰ। ਆ ਲਓ ਜੀ, ਇਹ ਹੈਗਾ ਬਲੂ ਕਲਰ। ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਆ ਹਨਾ, ਕਿੰਨੀ ਪਿਆਰੀ ਆ। ਤੇ ਐਂ ਪਿਆ ਜਾਣੀ ਕਿ ਕੱਲਾ ਕੱਲਾ ਪ੍ਰਿੰਟ ਐਂ ਪੂਰੇ ਨਾਲ ਬੇਸ ਦਿਖ ਰਿਹਾ। ਜਿਹੜੀਆਂ ਭੈਣਾਂ ਨੂੰ ਇਦਾਂ ਦੇ ਪ੍ਰਿੰਟ ਲਾਈਕ ਕਰਦੀਆਂ ਨੇ ਤਾਂ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲਣਗੇ ਜੀ। ਇਹ ਆਪਾਂ ਜਿਹੜਾ ਖੋਲਿਆ, ਇਹ ਹੈਗਾ ਬਲੂ ਸ਼ੇਡ। ਨੈਕਸਟ ਵਾਲਾ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਬਲੈਕ ਸ਼ੇਡ। ਆ ਲਓ, ਨੈਕਸਟ ਵਾਲਾ ਇਹਦੇ ਵਿੱਚ ਮਿਲੂਗਾ ਤੁਹਾਨੂੰ ਬਲੈਕ ਸ਼ੇਡ। ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ। ਪ੍ਰਿੰਟਿੰਗਾਂ ਬਹੁਤ ਸੋਹਣੀਆਂ ਨੇ, ਬਹੁਤ ਹੀ ਜ਼ਿਆਦਾ ਸੋਹਣੀਆਂ ਨੇ, ਖੁੱਲ ਰਹੀਆਂ ਨੇ। ਖੁਦ ਨੂੰ ਇੰਨਾ ਜ਼ਿਆਦਾ ਯਾਨੀ ਕਿ ਫੀਲ ਹੋ ਰਿਹਾ ਵੀ ਕੋਈ ਵੀ ਸੂਟ ਇਹ ਨਹੀਂ ਕਹਿ ਸਕਦੇ ਵੀ ਇਹਦੇ ਨਾਲੋਂ ਆਹ ਸੋਹਣਾ, ਇਹਦੇ ਨਾਲ ਸਾਰੇ ਹੀ ਬਹੁਤ ਸੋਹਣੇ ਨੇ। ਸੋ ਬਸ ਤੁਸੀਂ ਆਪਣੇ ਸਕਰੀਨਸ਼ਾਟ ਕਰਨੇ ਆ ਜਿਹੜੇ ਤੁਹਾਨੂੰ ਪਸੰਦ ਆ ਰਹੇ ਨੇ। ਲਓ ਜੀ, ਏਅਰ ਫੋਰਸ ਕਲਰ, ਇਹ ਵੀ ਬਹੁਤ ਵਧੀਆ, ਇਹ ਬਹੁਤ ਰੇਅਰ ਆਉਂਦਾ ਵਾ ਪ੍ਰਿੰਟਿੰਗਾਂ ਦੇ ਵਿੱਚ ਕਲਰ। ਏਅਰ ਫੋਰਸ ਕਲਰ ਆ, ਬਹੁਤ ਹੀ ਪਿਆਰਾ। ਬਲੈਕ, ਇਹਦੇ ਤਿੰਨੇ ਹੀ ਕਲਰ ਬਹੁਤ ਸੋਹਣੇ ਆਏ ਨੇ, ਕਿਉਂਕਿ ਆ ਜਿਹੜੀ ਪ੍ਰਿੰਟਿੰਗ ਕਿੰਨੀ ਜੀ ਹੋਈ ਆ, ਇਹ ਇਹ ਡਾਰਕ ਕਲਰਾਂ ਦੇ ਉੱਤੇ ਹੀ ਉੱਠ ਕੇ ਆ ਰਹੀ ਆ, ਲਾਈਟ ਕਲਰਾਂ ਤੇ ਇੰਨੀ ਸੋਹਣੀ ਨਹੀਂ ਲੱਗਣੀ ਸੀਗੀ। ਸੋ ਵਿੰਟਰ ਦੀ ਕਲੈਕਸ਼ਨ ਆ, ਵਿੰਟਰ ਵਾਲੀ ਕਲਰ ਨੇ, ਪੂਰੇ ਬ੍ਰਾਂਡ ਦੇ ਆਰਟੀਕਲ ਨੇ। ਵੇਟ ਸਿਰਫ ਤੁਹਾਡੇ ਸਕਰੀਨਸ਼ਾਟਾਂ ਦਾ ਰਹੂਗਾ। ਸਾਰੇ ਥਾਨਾਂ ਦੇ ਵਿੱਚ ਦੋ ਤੋਂ ਤਿੰਨ ਤਿੰਨ ਪੀਸਾਂ ਦੀ ਕੱਟ ਆ। ਸੋ ਜਿਹੜੀਆਂ ਭੈਣਾਂ ਨੇ ਵੀ ਮੰਗਵਾਉਣੇ ਨੇ, ਫਟਾਫਟ ਸਕਰੀਨਸ਼ਾਟ ਕਰ ਲਿਓ। ਇੰਨੀ ਕੁ ਗਾਰੰਟੀ ਆ, ਵੀਡੀਓ ਪੈਣ ਸਾਰ ਸੋਲਡ ਆਊਟ ਹੋਣਗੇ ਫਟਾਫਟ ਡਿਜ਼ਾਈਨ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ, ਨਾਲ ਦੀ ਨਾਲ ਵੀਡੀਓ ਦੇਖ ਕੇ ਨਾਲ ਦੀ ਨਾਲ ਆਪਣੇ ਆਰਡਰ ਬੁੱਕ ਕਰਵਾ ਲਿਓ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਆ, ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਆਏ ਨੇ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ।
ਪਲੀਜ਼ ਮੇਰੇ ਚੈਨਲ ਤੇ ਨਵੇਂ ਹੋਏ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਬਾਕੀ ਜੇ ਕਿਸੇ ਵੀ ਭੈਣ ਦਾ ਕੋਰੀਅਰ ਇੱਕ ਦੋ ਦਿਨ ਲੇਟ ਹੋ ਜਾਂਦਾ ਨਾ, ਵਰੀ ਨਾ ਕਰਿਆ ਕਰੋ, ਅਸੀਂ ਬੈਠੇ ਹਾਂ ਜੀ। ਜਦੋਂ ਤੁਹਾਡੀ ਪੇਮੈਂਟ ਸਾਡੇ ਤੱਕ ਆ ਗਈ, ਤੁਹਾਡੇ ਸੂਟ ਦੀ ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਆ। ਸੋ ਚਾਹੇ ਤੁਹਾਨੂੰ ਪੇਮੈਂਟ ਵਾਪਸ ਕਰੀਏ, ਚਾਹੇ ਤੁਹਾਨੂੰ ਅਦਰ ਕੋਈ ਸੂਟ ਕਰੀਏ, ਜੋ ਮਰਜ਼ੀ ਅਸੀਂ ਕਰੀਏ, ਪਰ ਤੁਹਾਡਾ ਸੂਟ ਤੁਹਾਡੇ ਘਰ ਤੱਕ ਵੈਸੇ ਤਾਂ ਐ ਕਦੇ ਹੋਇਆ ਨਹੀਂ, ਇੱਕ ਦੋ ਦਿਨ ਲੇਟ ਜ਼ਰੂਰ ਹੋ ਜਾਂਦੇ ਆ ਸੂਟ, ਪਰ ਤੁਹਾਨੂੰ ਮਿਲਦਾ ਹੀ ਮਿਲਦਾ ਵਾ। ਸੋ ਇਸ ਲਈ ਵਰੀ ਨਾ ਕਰਿਆ ਕਰੋ, ਤੁਹਾਨੂੰ ਮਿਲੂਗਾ, ਜਾਣੀ ਕਿ ਜੋ ਮਰਜ਼ੀ ਜਿਵੇਂ ਮਰਜ਼ੀ ਅਸੀਂ ਕਰੀਏ, ਸੂਟ ਤੁਹਾਡੇ ਘਰ ਤੱਕ ਪਹੁੰਚੂਗਾ। ਸੋ ਬੇਫਿਕਰ ਹੋ ਕੇ ਆਪਣੇ ਆਰਡਰ ਕਰਿਆ ਕਰੋ। ਤੇ ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਜਾਇਓ। ਮਿਲਦੇ ਹਾਂ ਨਵੀਂ ਕਲੈਕਸ਼ਨ ਦੇ ਨਾਲ ਨਵੀਂ ਵੀਡੀਓ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।